ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਧੀਆਂ ਦੀ ਕਿਸਮਤ ਦਾ ਅਗਲਾ ਭਾਗ ਇਸ ਤਰ੍ਹਾਂ ਹੈ। ਸੁਖਦੀਪ ਦਾ ਘਰ ਵੱਡਾ ਸੀ ਤੇ ਵਿਹੜਾ ਵੀ ਬਹੁਤ ਖੁੱਲ੍ਹਾ ਸੀ। ਇਸ ਲਈ ਹੋਰ ਵੀ ਕਿੰਨੇ ਕੰਮ ਹੁੰਦੇ ਘਰ ਦੇ, ਚਾਹੇ ਮੰਮੀ ਜੀ ਦੀ ਵੀ ਮਦਦ ਕਰਦੀ, ਉਹਨਾਂ ਨੂੰ ਜ਼ਿਆਦਾ ਧਿਆਨ ਰਾਜਪ੍ਰੀਤ ਦਾ ਰੱਖਣਾ ਪੈਂਦਾ, ਕਿਉਂਕਿ ਰਾਜਪ੍ਰੀਤ ਵਿਹੜੇ ਵਿੱਚੋਂ ਬਾਹਰ ਗੇਟ ਵੱਲ ਨੂੰ ਭੱਜਦੀ ਸੀ। ਮੰਮੀ ਜੀ ਉਹਨਾਂ ਦੇ ਪਿੱਛੇ-ਪਿੱਛੇ ਹੀ ਰਹਿੰਦੇ ਸੀ। ਖੁਸ਼ੀ ਵੀ ਇਹੀ ਚਾਹੁੰਦੀ ਸੀ ਕਿ ਮੇਰੇ ਹੁੰਦੇ ਮਾਂ ਨੂੰ ਕੰਮ ਕਰਨ ਦੀ ਕੀ ਲੋੜ ਹੈ, ਰਾਜਪ੍ਰੀਤ ਹੀ ਹੰਭਾ ਦਿੰਦੀ ਹੈ ਮੰਮੀ ਨੂੰ। ਜਦੋਂ ਤੱਕ ਦੁਪਹਿਰ ਨੂੰ ਖੁਸ਼ੀ ਵਿਹਲੀ ਹੋਈ ਤਾਂ ਦੋਵੇਂ ਦਾਦੀ ਪੋਤੀ ਆਰਾਮ ਕਰਕੇ ਵੀ ਉੱਠ ਗਈਆਂ। ਖੁਸ਼ਪ੍ਰੀਤ ਨੇ ਰਾਜਪ੍ਰੀਤ ਨੂੰ ਦੁੱਧ ਪਿਲਾਇਆ ਤੇ ਉਹ ਖੇਡਣ ਲੱਗ ਗਈ। ਖੁਸ਼ੀ ਨੂੰ ਦੇਖ ਉਹ ਮੰਮੀ ਦੀ ਪੁੱਛਣ ਲੱਗੀ, ਕੀ ਹੋਇਆ ਖੁਸ਼ਪ੍ਰੀਤ, ਤੂੰ ਠੀਕ ਨਹੀਂ ਲੱਗਦੀ? ਖੁਸ਼ੀ ਕਹਿੰਦੀ, ਨਹੀਂ ਮੰਮੀ ਠੀਕ ਹੈ, ਬਸ ਥੋੜ੍ਹੀ ਜਿਹੀ ਥਕਾਨ ਹੋ ਗਈ। ਮੰਮੀ ਜੀ ਕਹਿੰਦੇ, ਖੁਸ਼ੀ ਪੁੱਤ ਆਰਾਮ ਕਰ ਲੈ, ਮੈਂ ਰਾਜਪ੍ਰੀਤ ਨੂੰ ਲੈ ਕੇ ਚੱਲੀ ਆਂ। ਖੁਸ਼ੀ ਉਹਨਾਂ ਦੇ ਜਾਣ ਤੋਂ ਬਾਅਦ ਕਮਰੇ ਵਿੱਚ ਜਾ ਕੇ ਲੇਟ ਜਾਂਦੀ ਹੈ। ਖੁਸ਼ੀ ਦਾ ਮਨ ਅਸ਼ਾਂਤ ਸੀ, ਪਰ ਫਿਰ ਵੀ ਸੌਣ ਦੀ ਕੋਸ਼ਿਸ਼ ਕਰਨ ਲੱਗੀ। ਖੁਸ਼ੀ ਨੂੰ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਨੀਂਦ ਆ ਗਈ, ਨਾ ਹੀ ਖੁਸ਼ੀ ਨੂੰ ਸੁੱਖ ਦੇ ਆਉਣ ਦਾ ਪਤਾ ਲੱਗਿਆ ਕਦੋਂ ਸੁਖਦੀਪ ਕਮਰੇ ਵਿੱਚ ਆਇਆ। ਖੜਕਾ ਸੁਣ ਖੁਸ਼ੀ ਦੀ ਇੱਕਦਮ ਅੱਖ ਖੁੱਲ੍ਹ ਗਈ। ਖੁਸ਼ੀ ਨੇ ਇੱਕਦਮ ਉੱਠ ਕੇ ਸੁਖਦੀਪ ਨੂੰ ਜੱਫੀ ਪਾ ਲਈ ਤੇ ਰੋਣ ਲੱਗ ਗਈ। ਸੁਖਦੀਪ ਖੁਸ਼ੀ ਨੂੰ ਆਪਣੀਆਂ ਬਾਹਾਂ ਵਿੱਚ ਲੈ ਕੇ ਹੈਰਾਨੀ ਨਾਲ ਪੁੱਛਦਾ। ਸੁਖਦੀਪ ਕਹਿੰਦਾ, ਖੁਸ਼ੀ ਕੀ ਹੋਇਆ ਤੈਨੂੰ, ਕਿਉਂ ਰੋਂਦੀ ਏਂ? ਮੈਨੂੰ ਕੱਲ੍ਹ ਦਾ ਲੱਗਦਾ ਸੀ ਤੂੰ ਠੀਕ ਨਹੀਂ। ਖੁਸ਼ੀ ਕਹਿੰਦੀ, ਸੁਖਦੀਪ ਜਦੋਂ ਕੱਲ੍ਹ ਦੇ ਤੁਸੀਂ ਗਏ ਹੋ ਮੈਨੂੰ ਵਧੀਆ ਨਹੀਂ ਲੱਗਿਆ, ਨਾ ਦਿਲ ਲੱਗਿਆ, ਪਤਾ ਨਹੀਂ ਮੈਨੂੰ ਕੀ ਹੋ ਗਿਆ। ਸੁਖਦੀਪ ਕਹਿੰਦਾ, ਖੁਸ਼ੀ ਦਾ ਚਿਹਰਾ ਆਪਣੇ ਮੱਥੇ ਵਿੱਚ ਲੈ ਕੇ ਹੱਥਾਂ ਵਿੱਚ ਲੈ ਕੇ ਕਹਿਣ ਲੱਗਾ, ਵਾਹ ਜੀ ਜਨਾਬ ਨੂੰ ਪਿਆਰ ਹੋ ਗਿਆ, ਉਹ ਵੀ ਸੁਖਦੀਪ ਨਾਲ। ਖੁਸ਼ੀ ਸੰਗ ਗਈ, ਬਿਨਾਂ ਜਵਾਬ ਦਿੱਤੇ ਜਾਣ ਲੱਗੀ। ਸੁਖਦੀਪ ਨੇ ਬਾਂਹ ਫੜ ਕੇ ਰੋਕ ਲਿਆ, ਖੁਸ਼ੀ ਹੁਣ ਤਾਂ ਹਾਂ ਬੋਲਦੀ। ਖੁਸ਼ੀ ਕਹਿੰਦੀ, ਹਾਂ ਜੀ, ਬੋਲ ਕੇ ਰਸੋਈ ਵਿੱਚ ਚਲੀ ਗਈ। ਸੁਖਦੀਪ ਬਹੁਤ ਖੁਸ਼ ਸੀ ਕਿ ਨੌ ਸਾਲ ਦੇ ਇੰਤਜ਼ਾਰ ਤੋਂ ਬਾਅਦ ਸਹੀ 'ਚ ਅੱਜ ਉਹਦਾ ਉਹਨੂੰ ਪਿਆਰ ਮਿਲਿਆ। ਖੁਸ਼ੀ ਸੁਖਦੀਪ ਵਾਸਤੇ ਪਾਣੀ ਲੈ ਕੇ ਆਈ ਤੇ ਉਦੋਂ ਤੱਕ ਰਾਜਪ੍ਰੀਤ ਤੇ ਮੰਮੀ ਵੀ ਆ ਗਈ। ਰਾਜਪ੍ਰੀਤ ਵੀ ਭੱਜ ਕੇ ਸੁਖਦੀਪ ਦੀ ਗੋਦੀ ਵਿੱਚ ਬੈਠ ਗਈ। ਖੁਸ਼ੀ ਚਾਹ ਬਣਾਉਣ ਚਲੀ ਗਈ। ਸੁਖਦੀਪ ਕਹਿੰਦਾ, ਮੰਮੀ ਤੁਸੀਂ ਕਿਤੇ ਬਾਹਰ ਗਏ ਸੀ, ਮੈਂ ਆਇਆ ਘਰ ਕੋਈ ਨਹੀਂ ਸੀ। ਮੰਮੀ ਕਹਿੰਦੇ, ਕਿਉਂ, ਖੁਸ਼ੀ ਘਰ ਹੀ ਸੀ, ਉਹ ਥੱਕੀ ਹੋਈ ਸੀ, ਸੌਂ ਗਈ ਹੋਊਗੀ। ਮੈਂ ਰਾਜਪ੍ਰੀਤ ਨੂੰ ਲੈ ਕੇ ਤੇਰੀ ਚਾਚੀ ਕੇ ਗਈ ਸੀ, ਉਹਦੇ ਨਾਲ ਪੋਤੀ ਅਤੇ ਪੋਤੇ ਨਾਲ ਖੇਲ ਲੈਂਦੀ ਆ।
ਸੁਖਦੀਪ ਕਹਿੰਦਾ, ਵਧੀਆ ਮੰਮੀ, ਰਾਜਪ੍ਰੀਤ ਨੇ ਤਾਂ ਵਧੀਆ ਜੀਅ ਲਾ ਲਿਆ ਆਪਣੇ ਕੋਲ ਆ ਕੇ, ਮੈਨੂੰ ਰਾਜਪ੍ਰੀਤ ਦੀ ਫਿਕਰ ਸੀ। ਮੰਮੀ ਜੀ ਕਹਿੰਦੇ, ਇਹਨੇ ਤਾਂ ਭੋਰਾ ਓਪਰਾ ਨਹੀਂ ਕੀਤਾ, ਪਰ ਮੈਨੂੰ ਖੁਸ਼ੀ ਠੀਕ ਨਹੀਂ ਲੱਗਦੀ। ਸੁਖਦੀਪ ਨੇ ਕਿਹਾ, ਨਹੀਂ ਮੰਮੀ, ਐਵੇਂ ਦਾ ਕੁਝ ਨਹੀਂ, ਥੋੜ੍ਹਾ ਟਾਈਮ ਤਾਂ ਲੱਗਦਾ ਹੁੰਦਾ, ਫਿਰ ਰਾਜਪ੍ਰੀਤ ਤਾਂ ਬੱਚੀ ਹੈ, ਤੁਸੀਂ ਕਿੰਨੀ ਵਾਰ ਪਹਿਲਾਂ ਖੁਸ਼ੀ ਕੋਲ ਜਾ ਕੇ ਆਏ, ਇਸ ਲਈ ਉਹ ਤੁਹਾਡੇ ਨਾਲ ਘੁਲ ਮਿਲ ਗਈ। ਉਦੋਂ ਤੱਕ ਖੁਸ਼ੀ ਚਾਹ ਲੈ ਕੇ ਆ ਗਈ। ਚਾਹ ਪੀਂਦੇ ਹੋਏ ਮੰਮੀ ਸੁਖਦੀਪ ਤੋਂ ਉਹਦੇ ਦੋਸਤਾਂ ਦੇ ਪਰਿਵਾਰ ਦਾ ਹਾਲ ਚਾਲ ਪੁੱਛਣ ਲੱਗ ਗਈ। ਖੁਸ਼ੀ ਵਿੱਚ ਵੀ ਹੁੰਗਾਰਾ ਭਰਨ ਲੱਗ ਗਈ। ਖੁਸ਼ੀ ਦਾ ਖਿੜਿਆ ਚਿਹਰਾ ਦੇਖ ਕੇ ਮਾਂ ਦੇ ਮਨ ਨੂੰ ਵੀ ਸਕੂਨ ਆ ਗਿਆ। ਉਹਨੇ ਮਨ ਹੀ ਮਨ ਰੱਬ ਦਾ ਸ਼ੁਕਰਾਨਾ ਕੀਤਾ, ਸ਼ੁਕਰ ਹੈ ਖੁਸ਼ੀ ਦਾ ਮਨ ਲੱਗ ਗਿਆ। ਮੰਮੀ ਜੀ ਕਹਿੰਦੇ, ਖੁਸ਼ੀ ਧੀਏ, ਆਥਣੇ ਆਪਾਂ ਗੁਰਦੁਆਰੇ ਚੱਲਾਂਗੇ, ਚੱਲ ਪੁੱਤ ਸੁਖਦੀਪ ਹੁਣ ਤੂੰ ਆਰਾਮ ਕਰ। ਸੁਖਦੀਪ, ਮੰਮੀ ਬੈਠੋ ਤੁਸੀਂ, ਮੈਂ ਕਿਤੇ ਥੱਕਿਆ ਹੋਇਆ, ਹੁਣ ਮੈਂ ਵੱਧ ਤੋਂ ਵੱਧ ਟਾਈਮ ਤੁਹਾਡੇ ਨਾਲ ਬਿਤਾਉਣਾ ਚਾਹੁੰਦਾ ਅਤੇ ਆਪਣੀ ਨੰਨੀ ਪਰੀ ਨਾਲ। ਹੁਣ ਥੋੜ੍ਹੇ ਦਿਨ ਤੱਕ ਤਾਂ ਫਿਰ ਵਾਪਸ ਜਾਣਾ। ਮੰਮੀ ਕਹਿੰਦੇ, ਪੁੱਤ ਇਸ ਵਾਰ ਘੱਟ ਟਾਈਮ ਲੈ ਕੇ ਆਇਆ, ਹੋਰ ਪੰਦਰਾਂ ਵੀਹ ਦਿਨ ਲੈ ਆਉਣੇ ਸੀ। ਸੁਖਦੀਪ ਕਹਿੰਦਾ, ਮੰਮੀ ਛੁੱਟੀਆਂ ਕਿੱਥੇ ਮਿਲਦੀਆਂ ਨੇ, ਤੁਹਾਡਾ ਵੀਜ਼ਾ ਤਾਂ ਲੱਗਿਆ ਹੋਇਆ, ਮੇਰੇ ਨਾਲ ਚੱਲੋ, ਨਾਲੇ ਦੀਪੀ ਭਾਬੀ ਨੂੰ ਸੁਖਾਲਾ ਰਹੂ। ਮੰਮੀ ਕਹਿੰਦੇ, ਹਾਲੇ ਮੈਂ ਦੋ ਮਹੀਨੇ ਠਹਿਰ ਕੇ ਆਉਂਗੀ। ਸੁਖਦੀਪ ਕਹਿੰਦਾ, ਜੀ ਮੰਮੀ ਠੀਕ, ਉਦੋਂ ਆ ਜਾਇਓ। ਖੁਸ਼ੀ ਆਹ ਸਾਰਾ ਸਮਾਨ ਮੇਰੇ ਬੈਗ ਕੋਲ ਰੱਖ ਦੇ, ਫਿਰ ਪੈਕ ਕਰ ਲਾਂਗੇ। ਖੁਸ਼ੀ ਸਾਰਾ ਸਮਾਨ ਲੈ ਕੇ ਸਟੋਰ ਵਿੱਚ ਰੱਖ ਕੇ ਆਉਂਦੀ ਆ। ਰਸੋਈ ਵਿੱਚ ਰੋਟੀ ਬਣਾਉਣ ਲੱਗ ਗਈ ਅਤੇ ਸ਼ਾਮ ਨੂੰ ਉਹ ਦੋਵੇਂ ਗੁਰਦੁਆਰਾ ਸਾਹਿਬ ਚਲੀਆਂ ਗਈਆਂ। ਰਾਤ ਦੀ ਰੋਟੀ ਖਾਣ ਤੋਂ ਬਾਅਦ ਖੁਸ਼ੀ ਰਸੋਈ ਸਮੇਟਣ ਤੋਂ ਬਾਅਦ ਆਪਣੇ ਕਮਰੇ ਵਿੱਚ ਆ ਗਈ। ਆ ਕੇ ਰਾਜਪ੍ਰੀਤ ਨੂੰ ਸੁਲਾਉਣ ਲੱਗੀ। ਸੁਖਦੀਪ ਉਸ ਨੂੰ ਚੁੱਪ ਦੇਖ ਕੇ ਪੁੱਛਦਾ ਹੈ। ਸੁਖਦੀਪ ਕਹਿੰਦਾ, ਕੀ ਹੋਇਆ ਖੁਸ਼ੀ, ਚੁੱਪ ਆ, ਕੋਈ ਗੱਲ ਹੈ? ਖੁਸ਼ੀ ਕਹਿੰਦੀ, ਸੁਖਦੀਪ ਕਿੰਨੀ ਛੇਤੀ ਤੁਹਾਡੇ ਵਾਪਸ ਜਾਣ ਦੀ ਤਰੀਕ ਆ ਗਈ। ਸੁਖਦੀਪ ਕਹਿੰਦਾ, ਡੇਢ ਮਹੀਨੇ ਤੋਂ ਉੱਪਰ ਹੋ ਜਾਣਾ ਖੁਸ਼ੀ ਸਾਨੂੰ ਆਇਆਂ ਨੂੰ, ਬਸ ਇੰਨੀ ਹੀ ਛੁੱਟੀ ਮਿਲੀ ਸੀ, ਕਿਉਂ ਉਦਾਸ ਹੁੰਦੀ ਏਂ, ਮੈਂ ਜਾ ਕੇ ਤੇਰੇ ਕੈਨੇਡਾ ਦੇ ਪੇਪਰ ਲਾ ਦੇਣੇ ਨੇ। ਖੁਸ਼ੀ, ਡੈਡੀ ਦਾ ਫੋਨ ਆਇਆ ਸੀ, ਕੱਲ੍ਹ ਨੂੰ ਆਪਾਂ ਸ਼ਹਿਰ ਨੂੰ ਉਹਨਾਂ ਨੂੰ ਮਿਲ ਕੇ ਆ ਆਈਏ। ਖੁਸ਼ੀ ਕਹਿੰਦੀ, ਹਾਂਜੀ ਸੁੱਖ, ਕੱਲ੍ਹ ਹਰਿੰਦਰ ਵੀਰਾ ਵੀ ਪੁੱਛਦਾ ਸੀ ਸਾਡੇ ਕੋਲ ਕਦੋਂ ਆਉਣਾ, ਮੈਂ ਕਿਹਾ ਆ ਜਾਵਾਂਗੇ। ਸੁਖਦੀਪ ਕਹਿੰਦਾ, ਸਵੇਰੇ ਪੁੱਛਦੇ ਆਂ ਮੰਮੀ ਨੂੰ। ਫਿਰ ਸੁਖਦੀਪ ਨੇ ਇੱਕ ਡੱਬੀ ਦਰਾਜ ਵਿੱਚੋਂ ਕੱਢ ਕੇ ਖੁਸ਼ੀ ਨੂੰ ਦਿੱਤੀ। ਸੁੱਖ ਕਹਿੰਦਾ, ਜਨਾਬ ਤੁਹਾਡੇ ਲਈ ਗਿਫਟ, ਖੋਲ੍ਹੋ। ਖੁਸ਼ੀ ਜਦੋਂ ਗਿਫਟ ਖੋਲ੍ਹਦੀ ਆ ਤਾਂ ਉਹਦੇ ਵਿੱਚ ਚੂੜੀਆਂ ਦੇਖ ਕੇ ਖੁਸ਼ੀ ਸੁਖਦੀਪ ਅੱਗੇ ਕਰਦੀ, ਤੁਸੀਂ ਪਾ ਦਿਓ। ਸੁਖਦੀਪ ਚੂੜੀਆਂ ਪਾ ਕੇ ਪੁੱਛਦਾ, ਕਿਵੇਂ ਲੱਗੀਆਂ? ਖੁਸ਼ੀ ਕਹਿੰਦੀ, ਬਹੁਤ ਸੋਹਣੀਆਂ ਨੇ, ਸ਼ੁਕਰੀਆ ਜੀ। ਸੁਖਦੀਪ ਕਹਿੰਦਾ, ਸ਼ੁਕਰੀਆ ਕਿਉਂ, ਮੇਰਾ ਤਾਂ ਦਿਲ ਕਰਦਾ ਕਿ ਸਾਰੇ ਜਹਾਨ ਦੀਆਂ ਖੁਸ਼ੀਆਂ ਨਾਲ ਮੈਂ ਆਪਣੀ ਖੁਸ਼ੀ ਦੀ ਝੋਲੀ ਭਰ ਦੇਵਾਂ।
ਖੁਸ਼ੀ ਕਹਿਣ ਲੱਗੀ, ਨਹੀਂ ਸੁਖਦੀਪ, ਮੈਨੂੰ ਸਾਰੇ ਜਹਾਨ ਦੀਆਂ ਖੁਸ਼ੀਆਂ ਨਹੀਂ ਚਾਹੀਦੀਆਂ, ਮੈਨੂੰ ਤਾਂ ਸਾਰੀ ਉਮਰ ਦਾ ਤੁਹਾਡਾ ਸਾਥ ਤੇ ਪਿਆਰ ਚਾਹੀਦਾ। ਸੁਖਦੀਪ ਅਤੇ ਖੁਸ਼ੀ ਨੇ ਆਪਣੀ ਨਵੀਂ ਜ਼ਿੰਦਗੀ ਵਿੱਚ ਪੈਰ ਰੱਖਣ ਤੋਂ ਪਹਿਲਾਂ ਕਿੰਨੇ ਹੀ ਵਾਅਦੇ ਇੱਕ ਦੂਜੇ ਨਾਲ ਕੀਤੇ। ਇੱਦਾਂ ਹੀ ਮਿੱਠੀਆਂ-ਮਿੱਠੀਆਂ ਗੱਲਾਂ ਕਰਦਿਆਂ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕੀਤੀ। ਖੁਸ਼ੀ ਸਵੇਰੇ ਉੱਠਣ 'ਚ ਲੇਟ ਹੋ ਗਈ। ਜਦੋਂ ਤਿਆਰ ਹੋ ਕੇ ਰਸੋਈ ਵਿੱਚ ਗਈ ਤਾਂ ਮੰਮੀ ਚਾਹ ਬਣਾਉਣ ਲੱਗੀ ਸੀ। ਖੁਸ਼ੀ ਕਹਿਣ ਲੱਗੀ, ਮਾਂ ਮੈਂ ਬਣਾਉਂਦੀ ਹਾਂ ਚਾਹ, ਤੁਸੀਂ ਰਹਿਣ ਦਿਓ। ਖੁਸ਼ੀ ਤੇ ਉਹਦੀ ਮੰਮੀ ਜਦੋਂ ਚਾਹ ਪੀਣ ਲੱਗੀਆਂ ਤਾਂ ਖੁਸ਼ੀ ਨੇ ਆਪਣੇ ਪੇਕੇ ਮਿਲਣ ਲਈ ਜਾਣ ਲਈ ਪੁੱਛਿਆ। ਖੁਸ਼ੀ ਧੀਏ, ਉਹ ਵੀ ਘਰ ਤੇਰਾ, ਇਹ ਵੀ ਘਰ ਤੇਰਾ, ਜਦੋਂ ਮਰਜ਼ੀ ਜਾਓ ਆਓ, ਜਾ ਆਈਂ, ਨਾਲੇ ਰਾਜਪ੍ਰੀਤ ਮਿਲ ਆਊ। ਤੇਰੇ ਮੰਮੀ ਡੈਡੀ ਵੀ ਯਾਦ ਕਰਦੇ ਹੋਣੇ ਆ ਇਸ ਖਿਡੌਣੇ ਨੂੰ। ਖੁਸ਼ੀ ਕਹਿੰਦੀ, ਜੀ ਮੰਮਾ, ਮੰਮੀ ਤਾਂ ਰੋਜ਼ ਇਹਦੇ ਨਾਲ ਫੋਨ 'ਤੇ ਗੱਲਾਂ ਕਰਦੇ ਨੇ। ਖੁਸ਼ੀ ਕਹਿਣ ਲੱਗੀ, ਮਾਂ ਤੁਸੀਂ ਵੀ ਚੱਲੋ ਨਾਲ, ਸਾਡੇ ਘਰ ਕੀ ਕਰਨਾ ਇਕੱਲਿਆਂ ਨੇ। ਮੰਮੀ ਕਹਿੰਦੀ, ਮੈਨੂੰ ਆਦਤ ਪੁੱਤ, ਮੈਂ ਰਹਿ ਪੈਣਾ ਇਕੱਲੇ। ਚਾਹ ਪੀਣ ਤੋਂ ਬਾਅਦ ਖੁਸ਼ੀ ਸਵੇਰ ਦੇ ਕੰਮ ਵਿੱਚ ਵਿਅਸਤ ਹੋ ਗਈ। ਥੋੜ੍ਹੀ ਦੇਰ ਬਾਅਦ ਰਾਜਪ੍ਰੀਤ ਵੀ ਉੱਠ ਗਈ। ਸੁਖਦੀਪ ਉਹਨੂੰ ਲੈ ਕੇ ਖੁਸ਼ੀ ਕੋਲ ਰਸੋਈ ਵਿੱਚ ਚਲਾ ਗਿਆ। ਚਾਹ ਪੀਣ ਤੋਂ ਬਾਅਦ ਖੁਸ਼ੀ ਨੂੰ ਕਹਿਣ ਲੱਗਿਆ ਕਿ ਖੁਸ਼ੀ, ਮਾਵਾਂ ਧੀਆਂ ਤਿਆਰ ਹੋ ਜਾਓ, ਮੈਂ ਆਉਂਦਾ ਮੁੜ ਕੇ। ਆਪਣੀ ਮੰਮੀ ਕੋਲ ਜਾ ਕੇ ਨਾ ਕਹਿਣ ਲੱਗਿਆ, ਮੰਮੀ ਮੈਂ ਤਾਈ ਕੇ ਚੱਲਿਆ। ਸੁਖਦੀਪ ਦੇ ਆਉਣ ਤੋਂ ਪਹਿਲਾਂ ਖੁਸ਼ੀ ਨੇ ਵਿਹਲੀ ਹੋ ਕੇ ਰਾਜਪ੍ਰੀਤ ਨੂੰ ਤਿਆਰ ਕਰ ਦਿੱਤਾ। ਉਹ ਪਟੋਲਾ ਜਿਹਾ ਤਿਆਰ ਹੋ ਕੇ ਆਪਣੀ ਦਾਦੀ ਕੋਲ ਖੇਡਣ ਲੱਗ ਗਈ। ਸੁਖਦੀਪ ਦੇ ਆਏ ਤੇ ਰੋਟੀ ਖਾ ਕੇ ਉਹ ਘਰੋਂ ਚੱਲ ਪਏ। ਦਸ ਵੱਜਦੇ ਨੂੰ ਖੁਸ਼ੀ ਆਪਣੇ ਪੇਕੇ ਘਰ ਪਹੁੰਚ ਗਏ। ਅੰਦਰ ਜਾਂਦੇ ਸਾਰ ਰਾਜਪ੍ਰੀਤ ਪਹਿਲਾਂ ਮਨਜੀਤ ਦੀ ਗੋਦ ਵਿੱਚ ਗਈ। ਸਾਰੇ ਜਾਣੇ ਹਾਲ ਵਿੱਚ ਹੀ ਬੈਠੇ ਸੀ। ਖੁਸ਼ੀ ਵਿਆਹ ਤੋਂ ਕਿੰਨੇ ਦਿਨਾਂ ਬਾਅਦ ਘਰ ਆਈ ਸੀ। ਸਾਰੇ ਬਹੁਤ ਖੁਸ਼ ਸੀ। ਰਾਜਪ੍ਰੀਤ ਤੇ ਮਨਜੋਤ ਕਿੰਨੇ ਦਿਨਾਂ ਬਾਅਦ ਮਿਲੇ। ਮਨਜੋਤ ਨੇ ਆਪਣੇ ਸਾਰੇ ਖਿਡੌਣੇ ਰਾਜਪ੍ਰੀਤ ਨੂੰ ਦੇ ਦਿੱਤੇ। ਉਹ ਦੋਵੇਂ ਖੇਡਣ ਲੱਗ ਗਏ। ਮਨਜੋਤ ਤੇ ਰਾਜਪ੍ਰੀਤ ਦੋਵਾਂ ਨੇ ਸਾਰੇ ਘਰ ਵਿੱਚ ਰੌਣਕ ਲਾਈ ਸੀ। ਮਨਜੀਤ ਤੇ ਗੁਰੀ ਖੁਸ਼ੀ ਦਾ ਚਿਹਰਾ ਦੇਖ ਸਮਝ ਗਈਆਂ ਕਿ ਖੁਸ਼ੀ ਬਹੁਤ ਖੁਸ਼ ਏ। ਮਨਜੀਤ ਨੂੰ ਹੌਸਲਾ ਹੋ ਗਿਆ ਕਿ ਉਹਨਾਂ ਦਾ ਫੈਸਲਾ ਸਹੀ ਸੀ ਤੇ ਸੁੱਖ ਨੇ ਤਾਂ ਜਗਦੀਪ ਨਾਲ ਆਪਣੇ ਦਿਲ ਦੀ ਹਰ ਗੱਲ ਸਾਂਝੀ ਕੀਤੀ ਸੀ। ਦੋਵਾਂ ਵਿੱਚ ਵਧੀਆ ਬਣਦੀ ਸੀ, ਇੱਕ ਦੂਜੇ ਦਾ ਸਤਿਕਾਰ ਕਰਦੇ ਸੀ। ਇਸ ਤਰ੍ਹਾਂ ਪਰਿਵਾਰ ਹਾਸੇ ਠੱਠੇ ਕਰਦਾ ਰਿਹਾ। ਦੁਪਹਿਰ ਦੀ ਰੋਟੀ ਖਾਣ ਤੋਂ ਬਾਅਦ ਖੁਸ਼ੀ ਤੇ ਸੁਖਦੀਪ ਸ਼ਿੰਦਰ ਭੂਆ ਕੋਲ ਚਲੇ ਗਏ। ਨਰਿੰਦਰ ਤੇ ਦੀਪੀ ਨੇ ਤਾਂ ਵਾਪਸ ਜਾਣ ਦੀ ਤਿਆਰੀ ਕਰ ਲਈ ਸੀ। ਸ਼ਿੰਦਰ ਦਾ ਸਾਰੇ ਪਰਿਵਾਰ ਨੂੰ ਖੁਸ਼ਪ੍ਰੀਤ ਦਾ ਖਿੜਿਆ ਚਿਹਰਾ ਦੇਖ ਬਹੁਤ ਖੁਸ਼ੀ ਹੋਈ, ਕਿਉਂਕਿ ਸਭ ਨੂੰ ਖੁਸ਼ੀ ਦੀ ਨਵੀਂ ਜ਼ਿੰਦਗੀ ਦੀ ਚਿੰਤਾ ਸੀ। ਉੱਥੇ ਸ਼ਾਮ ਤੱਕ ਰੁਕਣ ਤੋਂ ਬਾਅਦ ਘਰ ਵਾਪਸ ਆ ਗਏ।
ਅਗਲਾ ਹਫ਼ਤਾ ਸੁਖਦੀਪ ਨੇ ਲੋੜੀਂਦਾ ਸਮਾਨ ਖਰੀਦਣ 'ਚ ਲੰਘਾ ਦਿੱਤਾ। ਜਿਵੇਂ-ਜਿਵੇਂ ਸੁਖਦੀਪ ਦੇ ਕੈਨੇਡਾ ਵਾਪਸ ਜਾਣ ਦੇ ਦਿਨ ਨੇੜੇ ਆਉਂਦੇ, ਮਾਂ ਦੇ ਦਿਲ ਨੂੰ ਹੌਲ ਪੈਂਦੇ ਸੀ। ਸੁਖਦੀਪ ਦੇ ਜਾਣ ਵੇਲੇ ਹਰ ਵਾਰ ਉਸਦੀ ਮੰਮੀ ਦਾ ਇਹੀ ਹਾਲ ਹੁੰਦਾ ਸੀ। ਇਸ ਵਾਰ ਖੁਸ਼ੀ ਵੀ ਉਦਾਸ ਸੀ। ਸੁਖਦੀਪ ਆਪਣੇ ਜਾਣ ਤੋਂ ਦੋ ਦਿਨ ਪਹਿਲਾਂ ਹੀ ਪੈਕਿੰਗ ਕਰਨ ਲੱਗ ਗਿਆ। ਦੋਵੇਂ ਸੱਸ ਨੂੰਹ ਸੁਖਦੀਪ ਤੋਂ ਪਾਸੇ ਹੋ ਕੇ ਅੱਖਾਂ ਪੂੰਝ ਲੈਂਦੀਆਂ ਸੀ। ਸੁਖਦੀਪ ਵੀ ਸਮਝਦਾ ਸੀ। ਸੁਖਦੀਪ ਕਹਿੰਦਾ, ਮੰਮੀ ਕੀ ਤੁਸੀਂ ਚੁੱਪ ਵੱਟੀ ਹੋਈ ਏ ਤੇ ਉਦਾਸ ਫਿਰਦੇ ਹੋ, ਖੁਸ਼ ਹੋ ਕੇ ਭੇਜੋ ਮੈਨੂੰ। ਮੰਮੀ ਕਹਿੰਦੇ, ਖੁਸ਼ ਹਾਂ ਪੁੱਤ ਮੈਂ ਤਾਂ ਹਾਂ, ਪਰ ਮਾਵਾਂ ਦਾ ਦਿਲ ਘਟਦਾ ਹੀ ਹੁੰਦਾ, ਪੁੱਤ ਪਰਦੇਸੀ ਤੋਰਨੇ ਕਿਹੜਾ ਸੁਖਾਲੇ ਹੁੰਦੇ ਨੇ। ਸੁਖਦੀਪ ਕਹਿੰਦਾ, ਸਵੇਰੇ ਸ਼ਾਮ ਤਾਂ ਆਪਾਂ ਵੀਡੀਓ ਕਾਲ 'ਤੇ ਗੱਲ ਕਰਦੇ ਹਾਂ, ਨਾਲੇ ਮੰਮੀ ਤੁਹਾਡਾ ਤਾਂ ਵੀਜ਼ਾ ਲੱਗਿਆ ਹੋਇਆ, ਤੁਸੀਂ ਮੰਨਦੇ ਨਹੀਂ ਮੇਰੇ ਨਾਲ ਜਾਣ ਨੂੰ। ਮੰਮੀ ਜੀ ਕਹਿੰਦੇ, ਪੁੱਤ ਹੁਣ ਮੇਰਾ ਖੁਸ਼ੀ ਤੇ ਰਾਜਪ੍ਰੀਤ ਕੋਲ ਰਹਿਣ ਨੂੰ ਦਿਲ ਕਰਦਾ, ਨਾਲੇ ਹੁਣ ਵਿਆਹੀ ਆ ਹੁਣੇ ਹੁਣੇ, ਹਾਲੇ ਇੰਨੀ ਛੇਤੀ ਥੋੜ੍ਹਾ ਪੇਕੇ ਛੱਡ ਦਾਂਗੇ। ਸੁਖਦੀਪ ਕਹਿਣ ਲੱਗਾ, ਮੰਮੀ ਮੇਰੀ ਪੀ ਆਰ ਆਉਣ ਵਾਲੀ ਆ, ਮੈਂ ਜਾਣ ਸਾਰ ਖੁਸ਼ਪ੍ਰੀਤ ਤੇ ਰਾਜਪ੍ਰੀਤ ਦੇ ਪੇਪਰ ਭੇਜ ਦੇਣੇ ਆ। ਮੰਮੀ ਕਹਿੰਦੇ, ਹਾਂ ਪੁੱਤ ਇਹ ਸਹੀ ਰਹੂ, ਪਰਮਾਤਮਾ ਭਲੀ ਕਰੂਗਾ। ਸੁਖਦੀਪ ਕਹਿਣ ਲੱਗਿਆ, ਹੁਣ ਆ ਖੁਸ਼ ਖੁਸ਼ੀ ਦੇਖ ਲਾ, ਉਦੋਂ ਦਾ ਸਾਰਾ ਦਿਨ ਮੇਰੇ ਨਾਲ ਲੜਦੀ ਰਹਿੰਦੀ ਆ, ਹੁਣ ਡੁਸਕੇ ਮਾਰਨ ਲੱਗੀ ਆ। ਮੰਮੀ ਕਹਿੰਦੇ, ਸੁਖਦੀਪ ਸੁਖਦੀਪ ਕਿਉਂ ਕੁੜੀ ਨੂੰ ਤੰਗ ਕਰਨ ਲੱਗਿਆ, ਮਨ ਉਦਾਸ ਹੋ ਜਾਂਦਾ ਏ, ਵਿਛੋੜਾ ਬਹੁਤ ਭੈੜਾ ਹੁੰਦਾ। ਚੱਲ ਤੁਸੀਂ ਪੁੱਤ ਕਰੋ ਗੱਲਾਂ, ਚੱਲ ਰਾਜਪ੍ਰੀਤ ਮੈਨੂੰ ਤੇਰੀ ਤਾਈ ਕੋਲ ਲੈ ਕੇ ਚੱਲਾਂ। ਖੁਸ਼ੀ ਆ ਕੱਪੜੇ ਅਟੈਚੀ ਪਾਉਣ ਲੱਗੀ ਸੀ। ਸੁਖਦੀਪ ਉਹਦੇ ਨੇੜੇ ਆ ਕੇ ਬੈਠ ਜਾਂਦਾ। ਸੁਖਦੀਪ ਖੁਸ਼ੀ ਨੂੰ ਆਪਣਾ ਗਲ ਲਾ ਕੇ ਚੁੱਪ ਕਰਾਉਂਦਾ ਤੇ ਕਹਿੰਦਾ, ਖੁਸ਼ੀ ਹੁਣ ਐਵੇਂ ਦਿਲ ਥੋੜ੍ਹਾ ਕਰਕੇ ਨਾ ਭੇਜ, ਮੇਰਾ ਦਿਲ ਨਹੀਂ ਲੱਗਣਾ ਜਾ ਕੇ। ਹੁਣ ਮੇਰਾ ਜਾਣਾ ਨਾ ਬਹੁਤ ਔਖਾ ਹੈ, ਤੈਨੂੰ ਪਤਾ ਮੈਂ ਉੱਥੇ ਕਿੰਨਾ ਔਖਾ ਛੱਡ ਕੇ ਜਾਣਾ ਤੁਹਾਨੂੰ ਤਿੰਨਾਂ ਨੂੰ। ਖੁਸ਼ੀ ਨੇ ਵੀ ਸੁਖਦੀਪ ਨੂੰ ਘੁੱਟ ਕੇ ਜੱਫੀ ਪਾ ਕੇ ਆਪਣਾ ਮਨ ਹੌਲਾ ਕੀਤਾ ਤੇ ਅੱਖਾਂ ਪੂੰਝਦੇ ਹੋਏ ਬੋਲੀ, ਨਹੀਂ ਸੁਖਦੀਪ ਮੈਂ ਠੀਕ ਹਾਂ, ਹੁਣ ਨਹੀਂ ਉਦਾਸ ਹੁੰਦੀ, ਪਰ ਔਖਾ ਲੱਗਦਾ ਸੁਖਦੀਪ ਤੁਹਾਡੇ ਬਗੈਰ ਰਹਿਣਾ। ਤੁਸੀਂ ਕਰੋ ਤਿਆਰੀ, ਬਸ ਥੋੜ੍ਹਾ ਹੀ ਸਮਾਨ ਰਹਿੰਦਾ, ਮੈਂ ਰੋਟੀ ਬਣਾ ਲਵਾਂ। ਸੁਖਦੀਪ ਕਹਿੰਦਾ, ਮੇਰਾ ਕਿਹੜਾ ਦਿਲ ਲੱਗਣਾ ਤੇਰੇ ਬਗੈਰ ਖੁਸ਼ੀ, ਪਰ ਮੈਂ ਜਾਣਾ ਖੁਸ਼ੀ, ਤੈਨੂੰ ਪਤਾ ਨਰਿੰਦਰ ਵੀਰੇ ਨੇ ਮੇਰਾ ਬਹੁਤ ਸਾਥ ਦਿੱਤਾ, ਹੁਣ ਮੈਂ ਉਹਨਾਂ ਦਾ ਖਿਆਲ ਰੱਖਣਾ ਜਦੋਂ ਤੱਕ ਦੀਪੀ ਭਾਬੀ ਦੀ ਡਿਲੀਵਰੀ ਨਹੀਂ ਹੋ ਜਾਂਦੀ। ਖੁਸ਼ੀ ਰੋਟੀ ਬਣਾਉਣ ਲੱਗ ਗਈ। ਰਾਤ ਨੂੰ ਰੋਟੀ ਖਾਣ ਤੋਂ ਬਾਅਦ ਮੰਮੀ ਦੇ ਕਮਰੇ ਵਿੱਚ ਬੈਠੇ ਕਿੰਨਾ ਟਾਈਮ ਗੱਲਾਂ ਕਰੀ ਗਏ। ਫਿਰ ਸੁਖਦੀਪ ਆਪਣੇ ਕਮਰੇ ਵਿੱਚ ਆ ਗਿਆ। ਅਗਲਾ ਸਾਰਾ ਦਿਨ ਸੁੱਖ ਦਾ ਦੋਸਤਾਂ ਨੂੰ ਮਿਲਣ ਵਿੱਚ ਲੰਘ ਗਿਆ ਤੇ ਘਰ ਵੀ ਮਹਿਮਾਨ ਆਈ ਗਏ। ਸ਼ਾਮ ਨੂੰ ਜਦੋਂ ਸੁਖਦੀਪ ਵਿਹਲਾ ਹੋਇਆ ਤਾਂ ਹਰਿੰਦਰ ਵੀਰੇ ਦਾ ਫੋਨ ਆ ਗਿਆ। ਹਰਿੰਦਰ ਕਹਿੰਦਾ, ਸੁਖਦੀਪ ਗੱਡੀ ਪਹਿਲਾਂ ਤੇਰੇ ਕੋਲ ਆਊਗੀ, ਤੁਸੀਂ ਦੋਵੇਂ ਦਸ ਕੁ ਵਜੇ ਘਰੋਂ ਚੱਲ ਪੈਣਾ। ਸੁਖਦੀਪ ਕਹਿੰਦਾ, ਹਾਂਜੀ ਵੀਰੇ, ਅਸੀਂ ਟਾਈਮ ਨਾਲ ਪਹੁੰਚ ਜਾਣਾ।
ਅਗਲੇ ਦਿਨ ਮਨਜੀਤ ਤੇ ਬਲਵਿੰਦਰ ਸਵੇਰੇ ਅੱਠ ਵਜੇ ਨੂੰ ਖੁਸ਼ੀ ਕੋਲ ਪਹੁੰਚ ਗਏ। ਸੁਖਦੀਪ ਨੇ ਆਪਣੀ ਸਾਰੀ ਤਿਆਰੀ ਕਰ ਲਈ। ਦਸ ਕੁ ਵਜੇ ਤੱਕ ਸੁਖਦੀਪ ਦੀ ਮੰਮੀ ਨੇ ਸ਼ਗਨਾਂ ਨਾਲ ਸੁਖਦੀਪ ਨੂੰ ਘਰੋਂ ਤੋਰਿਆ। ਸੁੱਖ ਦੇ ਜਾਣ ਤੋਂ ਬਾਅਦ ਮਨਜੀਤ ਸੁੱਖ ਦੀ ਮੰਮੀ ਨੂੰ ਕਹਿਣ ਲੱਗੀ ਕਿ ਤੁਸੀਂ ਸਾਡੇ ਨਾਲ ਸ਼ਹਿਰ ਚੱਲੋ, ਇੱਥੇ ਇਕੱਲੇ ਕਿਉਂ ਰਹਿਣਾ, ਕੱਲ੍ਹ ਨੂੰ ਖੁਸ਼ੀ ਦੇ ਆਈ ਤੋਂ ਆ ਜਾਣਾ। ਸੁਖਦੀਪ ਦੀ ਮੰਮੀ ਕਹਿਣ ਲੱਗੀ, ਕੋਈ ਨਹੀਂ ਭੈਣ, ਮੇਰੀ ਜਠਾਣੀ ਇੱਥੇ ਹੀ ਹੈ ਮੇਰੇ ਕੋਲ, ਕਿੰਨੇ ਸਾਲ ਹੋ ਗਏ ਇਹ ਮੇਰੇ ਕੋਲ ਹੁੰਦੀ ਹੈ। ਸੁਖਦੀਪ ਦੇ ਡੈਡੀ ਤੋਂ ਬਾਅਦ ਵੱਡੀ ਭੈਣ ਬਣ ਕੇ ਮੇਰਾ ਸਾਥ ਦਿੱਤਾ, ਕਦੇ ਮੈਥੋਂ ਮੂੰਹ ਨਹੀਂ ਮੋੜਿਆ। ਪਰਮਾਤਮਾ ਸਾਡਾ ਦੋਵਾਂ ਦਾ ਪਿਆਰ ਦਾ ਪਰਿਵਾਰ ਇਸ ਤਰ੍ਹਾਂ ਹੀ ਬਣਾਏ ਰੱਖੇ। ਮਨਜੀਤ ਕਹਿਣ ਲੱਗੀ, ਠੀਕ ਆ ਭੈਣ ਜੀ, ਤੁਸੀਂ ਆਪਣਾ ਖਿਆਲ ਰੱਖਿਓ। ਮਨਜੀਤ ਤੇ ਬਲਵਿੰਦਰ ਆਪ ਵਾਪਸ ਘਰ ਨੂੰ ਮੁੜ ਗਏ। ਵੀਹ ਪੱਚੀ ਮਿੰਟ ਵਿੱਚ ਸੁਖਦੀਪ ਤੇ ਖੁਸ਼ੀ ਨਰਿੰਦਰ ਕੋਲ ਪਹੁੰਚ ਗਏ। ਜਾਂਦਿਆਂ ਨੂੰ ਨਰਿੰਦਰ ਤੇ ਦੀਪੀ ਵੀ ਤਿਆਰ ਬੈਠੇ ਸੀ। ਗਿਆਰਾਂ ਵਜੇ ਤੱਕ ਉੱਥੇ ਵੀ ਦਿੱਲੀ ਨੂੰ ਚੱਲ ਪਏ। ਹਰਿੰਦਰ ਵੀ ਨਾਲ ਹੀ ਗਿਆ। ਸ਼ਾਮ ਨੂੰ ਦਿੱਲੀ ਏਅਰਪੋਰਟ 'ਤੇ ਪਹੁੰਚ ਗਏ। ਉੱਥੋਂ ਆਪਣਿਆਂ ਨੂੰ ਵਿਦਾ ਕਰਕੇ ਮੁੜਨਾ ਬਹੁਤ ਔਖਾ ਹੁੰਦਾ। ਖੁਸ਼ੀ ਨੇ ਆਪਣੇ ਆਪ ਨੂੰ ਰੋਕਿਆ ਹੋਇਆ ਸੀ, ਪਰ ਉਹ ਆਪਣੇ ਅੰਦਰ ਹੰਝੂ ਨਾ ਰੋਕ ਸਕੀ। ਖੁਸ਼ੀ ਨੂੰ ਦੇਖ ਸੁਖਦੀਪ ਵੀ ਉਦਾਸ ਹੋ ਗਿਆ। ਉਹ ਖੁਸ਼ੀ ਨੂੰ ਚੁੱਪ ਕਰਾਉਂਦਾ ਖੁਦ ਵੀ ਰੋਣ ਲੱਗਿਆ। ਸੁਖਦੀਪ ਵਾਰ-ਵਾਰ ਰਾਜਪ੍ਰੀਤ ਨੂੰ ਗੋਦ ਵਿੱਚ ਲੈਂਦਾ ਤੇ ਪਿਆਰ ਕਰਦਾ। ਹਰਿੰਦਰ ਸੁੱਖ ਨੂੰ ਸਮਝਾਉਂਦਾ ਕਿ ਹੱਸਦੇ-ਹੱਸਦੇ ਆਪਣਾ ਸਫ਼ਰ ਕਰੋ, ਇਸ ਤਰ੍ਹਾਂ ਨਹੀਂ ਰੋਈਦਾ ਹੁੰਦਾ। ਖੁਸ਼ੀ ਦੇਖ ਰਾਜਪ੍ਰੀਤ ਵੀ ਰੋਣ ਲੱਗ ਗਈ। ਦੀਪੀ ਦੋ ਵਾਰ ਪੰਜਾਬ ਆ ਕੇ ਵਾਪਸ ਗਈ, ਉਹ ਆਪਣੇ ਪੇਕੇ ਨਹੀਂ ਗਈ। ਮਾਂ ਨੂੰ ਮਿਲਣ ਲਈ ਤਾਂ ਦਿਲ ਤੜਫਦਾ ਹੀ ਹੈ, ਪਰ ਦੀਪੀ ਦੇ ਅੰਦਰ ਡੈਡੀ ਦਾ ਸੁਭਾਅ ਬਹੁਤ ਭੈੜਾ ਸੀ। ਦੀਪੀ ਦਾ ਦਿਲ ਹੀ ਨਹੀਂ ਸੀ ਕੀਤਾ ਕਿ ਉਹ ਪਿੰਡ ਜਾ ਕੇ ਮੰਮੀ ਨੂੰ ਮਿਲ ਆਵੇ। ਨਰਿੰਦਰ, ਦੀਪੀ ਤੇ ਸੁੱਖ ਹਰਿੰਦਰ ਨੂੰ ਬਾਏ ਕਹਿ ਕੇ ਏਅਰਪੋਰਟ ਦੇ ਅੰਦਰ ਚਲੇ ਗਏ। ਬੈਗ ਜਮ੍ਹਾਂ ਕਰਾਉਣ ਤੋਂ ਬਾਅਦ ਨਰਿੰਦਰ ਤੇ ਹਰਿੰਦਰ ਨੂੰ ਫੋਨ ਕਰ ਦਿੱਤਾ ਕਿ ਸਭ ਕੁਝ ਠੀਕ-ਠਾਕ ਹੋ ਗਿਆ। ਹਰਿੰਦਰ ਤੇ ਖੁਸ਼ੀ ਵਾਪਸ ਮੁੜ ਆਏ। ਉਹ ਸਵੇਰੇ ਪਹੁ ਫੁਟਾਲੇ ਨੂੰ ਘਰ ਪਹੁੰਚ ਗਏ। ਛਿੰਦਰ ਖੁਸ਼ੀ ਨੂੰ ਕਹਿਣ ਲੱਗੀ, ਪੁੱਤ ਅੱਜ ਸਾਡੇ ਕੋਲ ਰੁਕ ਜਾ, ਕੱਲ੍ਹ ਨੂੰ ਛੱਡ ਆਵਾਂਗੇ। ਖੁਸ਼ੀ ਕਹਿੰਦੀ, ਨਹੀਂ ਭੂਆ ਜੀ, ਬਸ ਥੋੜ੍ਹਾ ਟਾਈਮ ਆਰਾਮ ਕਰ ਲੈਂਦੇ ਹਾਂ, ਫਿਰ ਵੀਰੇ ਨੂੰ ਕਹਿਣਾ ਮੈਨੂੰ ਛੱਡ ਆਏ। ਖੁਸ਼ੀ ਨੇ ਚਾਹ ਪੀਂਦੇ ਹੋਏ ਆਪਣੀ ਮੰਮੀ ਜੀ ਨੂੰ ਫੋਨ ਕਰਕੇ ਦੱਸ ਦਿੱਤਾ ਕਿ ਮਾਂ, ਭੂਆ ਜੀ ਕੋਲ ਪਹੁੰਚ ਗਏ ਹਾਂ ਅਸੀਂ, ਬਾਅਦ ਵਿੱਚ ਹਰਿੰਦਰ ਵੀਰਾ ਛੱਡ ਕੇ ਜਾਊ ਮੈਨੂੰ ਘਰੇ। ਫਿਰ ਖੁਸ਼ੀ ਨੇ ਮਨਜੀਤ ਮੰਮੀ ਨੂੰ ਵੀ ਦੱਸ ਦਿੱਤਾ। ਦੋ ਤਿੰਨ ਘੰਟੇ ਆਰਾਮ ਕਰਨ ਤੋਂ ਬਾਅਦ ਰੋਟੀ ਖਾ ਕੇ ਹਰਿੰਦਰ ਖੁਸ਼ੀ ਨੂੰ ਉਹਦੇ ਸਹੁਰੇ ਪਿੰਡ ਛੱਡ ਆਇਆ। ਰਾਜਪ੍ਰੀਤ ਘਰ ਆਉਂਦੇ ਆਪਣੀ ਦਾਦੀ ਦੀ ਗੋਦੀ ਚਲੀ ਗਈ। ਦਾਦੀ ਵੀ ਕਿਹੜਾ ਉਹਨਾਂ ਬਗੈਰ ਦਿਲ ਲੱਗਿਆ। ਖੁਸ਼ੀ ਨੂੰ ਵੀ ਘਰ ਵਾਪਸ ਆ ਕੇ ਬਹੁਤ ਇਕੱਲਾਪਣ ਮਹਿਸੂਸ ਹੁੰਦਾ ਸੀ।
ਰਸੋਈ 'ਚ, ਕਮਰੇ ਵਿੱਚ, ਹਰ ਜਗ੍ਹਾ ਉਸਨੂੰ ਸੁਖਦੀਪ ਬਗੈਰ ਘਰ ਸੁੰਨਾ-ਸੁੰਨਾ ਲੱਗਦਾ ਸੀ। ਸੁਖਦੀਪ ਦੀ ਗੱਲ ਸੱਚ ਸੀ ਕਿ ਮੇਰੇ ਜਾਣ ਤੋਂ ਬਾਅਦ ਤੇਰਾ ਫਿਰ ਖੁਸ਼ੀ ਦਿਲ ਨਹੀਂ ਲੱਗਣਾ। ਖੁਸ਼ੀ ਨੂੰ ਚੁੱਪ ਦੇਖ ਕੇ ਮੰਮੀ ਜੀ ਕਹਿਣ ਲੱਗੀ, ਪੁੱਤ ਸ਼ਾਮ ਤੱਕ ਪਹੁੰਚ ਜਾਣਾ, ਸੁਖਦੀਪ ਨੇ ਘਰ ਜਾ ਕੇ ਉਹਨੇ ਫੋਨ ਕਰ ਦੇਣਾ। ਖੁਸ਼ੀ ਨੂੰ ਹੁਣ ਸ਼ਾਮ ਦਾ ਹੋਣ ਦਾ ਇੰਤਜ਼ਾਰ ਸੀ। ਸੁਖਦੀਪ ਨੇ ਸ਼ਾਮ ਨੂੰ ਚਾਰ ਵਜੇ ਫੋਨ ਕਰ ਲਿਆ। ਉਹਨੇ ਆਪਣੇ ਠੀਕ-ਠਾਕ ਪਹੁੰਚਣ ਦਾ ਦੱਸਿਆ। ਨਰਿੰਦਰ ਤੇ ਦੀਪੀ ਨੇ ਵੀ ਗੱਲ ਕੀਤੀ। ਉਸ ਤੋਂ ਬਾਅਦ ਆਪੋ ਆਪਣੇ ਕਮਰੇ ਵਿੱਚ ਜਾ ਕੇ ਲੇਟ ਗਏ। ਖੁਸ਼ੀ ਤੇ ਮੰਮੀ ਜੀ ਦੋਵਾਂ ਦੇ ਮਨ ਵੀ ਧਰਵਾਸ ਹੋਇਆ ਕਿ ਸਾਰੇ ਠੀਕ-ਠਾਕ ਪਹੁੰਚ ਗਏ। ਖੁਸ਼ੀ ਆਪਣੇ ਕੰਮ ਵਿੱਚ ਲੱਗ ਗਈ। ਰਾਤ ਦੀ ਰੋਟੀ ਦਾ ਕੰਮ ਨਿਬੇੜ ਖੁਸ਼ੀ ਆਪਣੇ ਕਮਰੇ ਵਿੱਚ ਆ ਗਈ। ਰਾਜਪ੍ਰੀਤ ਸੁੱਤੀ ਪਈ ਸੀ। ਦੋਵੇਂ ਸੱਸ ਨੂੰਹ ਗੱਲਾਂ ਕਰਨ ਲੱਗ ਗਈਆਂ। ਖੁਸ਼ੀ ਆਪਣੇ ਸਹੁਰੇ ਬਾਰੇ ਗੱਲਾਂ ਕਰਨ ਲੱਗ ਗਈ ਕਿਉਂਕਿ ਸੁਖਦੀਪ ਨੂੰ ਸੁਖਦੀਪ ਨੇ ਆਪਣੇ ਡੈਡੀ ਦੀ ਬਿਮਾਰੀ ਬਾਰੇ ਦੱਸਿਆ ਸੀ। ਅੱਜ ਮਾਂ ਨੇ ਖੁਸ਼ੀ ਨਾਲ ਸਾਰੇ ਦੁੱਖ ਸਾਂਝੇ ਕੀਤੇ। ਖੁਸ਼ੀ ਦਾ ਮਨ ਉਦਾਸ ਹੋ ਗਿਆ। ਮੰਮੀ ਜੀ, ਨਾ ਮੇਰੀ ਧੀ ਉਦਾਸ ਨਹੀਂ ਹੋਣਾ, ਚੱਲ ਹੁਣ ਸੌਂ ਜਾ ਮੇਰੀ ਧੀ। ਉਹ ਦੋਵੇਂ ਗੱਲਾਂ ਕਰਦੀਆਂ ਸੌਂ ਗਈਆਂ। ਖੁਸ਼ੀ ਅਗਲੇ ਦਿਨ ਜਲਦੀ ਉੱਠ ਗਈ। ਅੱਜ ਤਾਂ ਸੁਖਦੀਪ ਹਾਲੇ ਘਰ ਹੀ ਹੋਊਗਾ। ਉਹਨੇ ਉੱਠ ਕੇ ਹਾਲ ਵਿੱਚ ਜਾ ਕੇ ਫੋਨ ਲਾ ਲਿਆ। ਸੁਖਦੀਪ ਕਹਿੰਦਾ, ਖੁਸ਼ੀ ਤੂੰ ਇੰਨੀ ਜਲਦੀ ਉੱਠ ਗਈ, ਵਾਹ ਤਿਆਰ ਵੀ ਹੋ ਗਈ, ਬਹੁਤ ਸੋਹਣੀ ਲੱਗਦੀ ਏਂ। ਖੁਸ਼ੀ ਚੁੱਪਚਾਪ ਬਸ ਸੁਖਦੀਪ ਨੂੰ ਦੇਖਣ ਲੱਗੀ ਹੋਈ ਸੀ। ਸੁਖਦੀਪ ਕਹਿੰਦਾ, ਓਏ ਖੁਸ਼ੀ ਕੀ ਦੇਖਦੀ ਐਂ? ਖੁਸ਼ੀ ਕਹਿੰਦੀ, ਤੁਹਾਨੂੰ ਦੇਖਦੀ ਆਂ, ਦੋ ਦਿਨ ਬਾਅਦ ਦੇਖਿਆ। ਸੁਖਦੀਪ ਕਹਿੰਦਾ, ਉਦਾਸ ਨਾ ਹੋਵੀਂ, ਆਪਾਂ ਰੋਜ਼ ਵੀਡੀਓ ਕਾਲ 'ਤੇ ਗੱਲ ਕਰ ਲਿਆ ਕਰਾਂਗੇ। ਕਿੰਨਾ ਟਾਈਮ ਸੁੱਖ ਤੇ ਖੁਸ਼ੀ ਗੱਲਾਂ ਕਰੀ ਗਏ। ਇਹ ਉਹਨਾਂ ਦੀ ਰੋਜ਼ ਦੀ ਰੂਟੀਨ ਹੋ ਗਈ ਸੀ। ਸੁਖਦੀਪ ਕੰਮ 'ਤੇ ਜਾਣ ਲੱਗਿਆ ਵੀ ਤੇ ਆ ਕੇ ਵੀ ਰੋਜ਼ ਕਾਲ ਕਰਦਾ ਤੇ ਖੁਸ਼ੀ ਤੇ ਆਪਣੀ ਮੰਮੀ ਨਾਲ ਗੱਲ ਕਰਦਾ। ਉਹਨਾਂ ਦਿਨਾਂ ਵਿੱਚ ਹੀ ਸੁੱਖ ਨੇ ਖੁਸ਼ੀ ਦੇ ਪੇਪਰ ਵੀ ਭੇਜ ਦਿੱਤੇ। ਉੱਧਰ ਜਗਦੀਪ ਤੇ ਗੁਰੀ ਦਾ ਜੀਵਨ ਬਹੁਤ ਵਧੀਆ ਲੰਘ ਰਿਹਾ ਸੀ। ਉਹਨਾਂ ਨੇ ਆਪਣੇ ਪਰਿਵਾਰ ਬਗੈਰ ਰਹਿਣਾ ਸਿੱਖ ਲਿਆ ਸੀ। ਉਹ ਦੋਵਾਂ ਨੂੰ ਘਰੋਂ ਆਇਆਂ ਪੰਜ ਸਾਲ ਹੋ ਗਏ ਸੀ। ਜਗਦੀਪ ਦੇ ਡੈਡੀ ਨੂੰ ਫਰਕ ਨਹੀਂ ਪੈਂਦਾ ਸੀ ਕਿ ਜਗਦੀਪ ਉਹਤੋਂ ਦੂਰ ਰਹਿੰਦਾ ਸੀ। ਜਗਦੀਪ ਦੀ ਮੰਮੀ, ਵੀਰਾ ਤੇ ਭਾਬੀ ਜਦੋਂ ਦਿਲ ਕਰਦਾ ਉਹ ਮਿਲਣ ਆ ਜਾਂਦੇ। ਇਸ ਵਾਰ ਉਹ ਐਤਵਾਰ ਨੂੰ ਆਏ ਤਾਂ ਗੁਰੀ ਤੇ ਜਗਦੀਪ ਨੂੰ ਖੁਸ਼ਖਬਰੀ ਸੁਣਾ ਕੇ ਗਏ, ਉਹ ਚਾਚਾ ਚਾਚੀ ਬਣਨ ਵਾਲੇ ਨੇ। ਜਗਦੀਪ ਇੰਨਾ ਖੁਸ਼ ਕਿ ਉਹ ਤਾਂ ਵਾਰ-ਵਾਰ ਵਧਾਈਆਂ ਦੇਈ ਜਾਵੇ। ਮਨਜੀਤ ਨੇ ਸਾਰਿਆਂ ਦਾ ਮੂੰਹ ਮਿੱਠਾ ਕਰਵਾਇਆ। ਗੁਰੀ ਆਪਣੀ ਜਠਾਣੀ ਨੂੰ ਕਹਿਣ ਲੱਗੀ ਕਿ ਜਦੋਂ ਵੀ ਤੁਹਾਨੂੰ ਕੋਈ ਜ਼ਰੂਰਤ ਹੋਈ ਮੇਰੇ ਹਸਪਤਾਲ ਆ ਜਾਇਓ। ਸਾਰਾ ਦਿਨ ਘਰ ਵਿੱਚ ਰੌਣਕਾਂ ਲੱਗੀਆਂ ਰਹੀਆਂ। ਸ਼ਾਮ ਨੂੰ ਉਹ ਸਾਰੇ ਘਰ ਵਾਪਸ ਚਲੇ ਗਏ। ਜਗਦੀਪ ਤੇ ਗੁਰੀ ਆਪਣੇ ਵੀਰੇ ਭਾਬੀ ਲਈ ਬਹੁਤ ਖੁਸ਼ ਸੀ। ਉੱਧਰ ਸ਼ਿੰਦਰ ਦਾ ਕੈਨੇਡਾ ਦਾ ਵੀਜ਼ਾ ਆ ਗਿਆ ਸੀ, ਪਰ ਉਹਨੇ ਹਾਲੇ ਥੋੜ੍ਹਾ ਟਾਈਮ ਰੁਕ ਕੇ ਜਾਣ ਬਾਰੇ ਸੋਚਿਆ। ਉਹਨੇ ਨਰਿੰਦਰ ਨੂੰ ਦੱਸ ਦਿੱਤਾ ਕਿ ਦੀਪੀ ਦੀ ਡਿਲੀਵਰੀ ਦੇ ਟਾਈਮ ਆਊਗੀ। ਇੱਧਰ ਖੁਸ਼ੀ ਨੇ ਜਦੋਂ ਤੱਕ ਸ਼ਹਿਰ ਜਾਣ ਵਾਲੀ ਆਪਣੀ ਮੰਮੀ ਕੋਲ ਮਿਲਣ ਗਈ, ਆਉਣਾ ਤਾਂ ਆਪਣੇ ਡੈਡੀ ਨੂੰ ਦੱਸ ਦਿੰਦੀ, ਉਹ ਖੁਦ ਆ ਕੇ ਮਿਲ ਜਾਂਦੇ। ਫਿਰ ਖੁਸ਼ੀ ਤੇ ਰਾਜਪ੍ਰੀਤ ਨੂੰ ਆ ਕੇ ਲੈ ਜਾਂਦੇ। ਇੱਕ ਦੋ ਦਿਨ ਰੁਕਣ ਤੋਂ ਬਾਅਦ ਹਰਿੰਦਰ ਜਾਂ ਜਗਦੀਪ ਉਹਨੂੰ ਸਹੁਰੇ ਘਰ ਵਾਪਸ ਛੱਡ ਆਉਂਦੇ। ਖੁਸ਼ੀ ਕਦੇ-ਕਦੇ ਤਾਂ ਆਪਣੇ ਸੱਸ ਮੰਮੀ ਨੂੰ ਵੀ ਨਾਲ ਲੈ ਜਾਂਦੀ। ਬਾਕੀ ਕਹਾਣੀ ਅਗਲੇ ਭਾਗ ਵਿੱਚ। ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ, ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ। ਧੰਨਵਾਦ।